Punjab ਦੇ ਅੰਦਰ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ, ਇਹਨਾਂ ਚੋਰਾਂ ਨੂੰ ਨਾ ਤੇ ਪੁਲਿਸ ਦੇ ਡੰਡੇ ਦਾ ਡਰ ਹੈ ਤੇ ਨਾ ਹੀ ਕਾਨੂੰਨ ਦਾ। ਸ਼ਰੇਆਮ ਦਿਨ ਦਿਹਾੜੇ ਇਹ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ ਨਜ਼ਰ ਆਉਂਦੇ ਨੇ। ਹੁਣ ਮਾਮਲਾ ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ ਤੇ ਨਾਲ ਹੀ ਦੁਕਾਨਦਾਰਾਂ ਨੂੰ ਸਾਵਧਾਨ ਰਹਿਣ ਵਾਲਾ ਸਾਹਮਣੇ ਆਇਆ ਹੈ। ਦੱਸ ਦਈਏ, ਫਗਵਾੜਾ ਦੇ ਵਿੱਚ ਰਾਤ ਦੇ ਹਨੇਰੇ ਦੇ ਵਿੱਚ ਚੋਰੀਆਂ ਹੋਈਆਂ ਨੇ। ਇਹ ਚੋਰੀਆਂ ਤਿੰਨ ਦੁਕਾਨਾਂ ਦੇ ਵਿੱਚ ਹੋਈਆਂ ਨੇ, ਜਿੱਥੇ ਚੋਰਾਂ ਨੇ ਕਾਜੂ ਦੇ ਪੈਕਟ ਕੀ, ਤੇਲ ਦੇ ਡੱਬੇ ਕੀ, ਇੱਥੋਂ ਤੱਕ ਕਿ ਲੱਖਾਂ ਦਾ ਕੈਸ਼ ਕੀ, ਸਭ ਕੁਝ ਚੋਰੀ ਕਰ ਲਿਆ, ਪਿੱਛੇ ਕੱਖ ਨਾ ਛੱਡਿਆ। ਇਹ ਮਾਮਲਾ ਜੋ ਹੈ ਫਗਵਾੜਾ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ, ਬੇਖੌਫ ਹੋ ਕੇ ਚੋਰੀਆਂ ਕਰ ਰਹੇ ਨੇ ਤੇ ਸ਼ਰੇਆਮ ਦਹਿਸ਼ਤ ਦਾ ਮਾਹੌਲ ਇਹਨਾਂ ਨੇ ਬਣਾਇਆ ਹੈ। ਲੋਕ ਮਜਬੂਰ ਨੇ ਡਰ ਦੇ ਸਾਏ ਦੇ ਵਿੱਚ ਰਹਿਣ ਦੇ ਲਈ। ਜੀ ਹਾਂ, ਦੱਸ ਦਈਏ ਕਿ ਚੋਰਾਂ ਦੇ ਵੱਲੋਂ ਜਿੱਥੇ ਇੱਕ ਮਿਲ ਦੇ ਸਾਹਮਣੇ ਬਿਲਕੁਲ ਇੰਡਸਟਰੀਅਲ ਏਰੀਆ ਦੇ ਵਿੱਚ ਤਿੰਨ ਦੁਕਾਨਾਂ ਦੇ ਉੱਤੇ ਚੋਰੀ ਕੀਤੀ ਹੈ। ਨਕਦੀ ਸਣੇ ਹੋਰ ਵੀ ਕਰਿਆਨੇ ਦੀ ਦੁਕਾਨ ਦੇ ਵਿੱਚ ਜਿਹੜਾ ਸਮਾਨ ਪਿਆ ਸੀ, ਸਭ ਦਾ ਸਭ ਚੋਰੀ ਕਰ ਲਿਆ। ਮੌਕੇ ਦੇ ਉੱਤੇ ਲੋਕਾਂ ਦੇ ਵੱਲੋਂ ਜਦੋਂ ਦੇਖਿਆ ਗਿਆ ਕਿ ਦੁਕਾਨਾਂ ਦੇ ਸ਼ਟਰ ਟੁੱਟੇ ਗਏ ਆ, ਤਾਂ ਉਸ ਦੌਰਾਨ ਹੀ ਦੁਕਾਨ ਦੇ ਮਾਲਕਾਂ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਮੌਕੇ ਦੇ ਉੱਤੇ ਪੁਲਿਸ ਪਹੁੰਚਦੀ ਹੈ, ਪੁਲਿਸ ਦੇ ਵੱਲੋਂ ਘਟਨਾ ਦਾ ਜਾਇਜ਼ਾ ਲੈ ਕੇ ਮਾਮਲਾ ਦਰਜ ਕਰ ਲਿਆ ਹੈ। ਕੀ ਕੁਝ ਕਹਿਣਾ ਮੌਕੇ ਦੇ ਉੱਤੇ ਮੌਜੂਦ ਲੋਕਾਂ ਦਾ, ਉਹ ਵੀ ਸੁਣ ਲੈਂਦੇ ਆ।
ਮਾਮਲਾ ਰਾਤੀ ਸਾਨੂੰ ਫੋਨ ਆਇਆ ਦੋ ਢਾਈ ਵਜੇ ਵੀ ਤੁਹਾਡੇ ਚੋਰੀ ਹੋ ਗਈ ਹੈ।
ਹਾਂਜੀ।
ਫਿਰ ਅਸੀਂ ਦ- ਆ ਕੇ ਦੇਖਿਆ, ਸ਼ਟਰ ਪੱਟਿਆ ਪਿਆ ਸੀ ਉਹਨਾਂ ਨੇ ਅਤੇ ਸਾਰਾ ਸਮਾਨ ਅੰਦਰ ਖਿਲਰਿਆ ਪਿਆ ਸੀ।
ਸਰ, ਚੌਂਕੀਦਾਰ ਵਗੈਰਾ ਨਹੀਂ ਰੱਖਿਆ ਇੱਥੇ?
ਚੌਂਕੀਦਾਰ ਰੱਖਿਆ, ਚੌਂਕੀਦਾਰ ਉੱਥੇ ਸੀਗਾ ਇੰਦਰ ਦੇ ਮੂਹਰੇ ਖੜ੍ਹਾ, ਉਹ ਡਰਦਾ ਇੱਥੇ ਆਇਆ ਨਹੀਂ।
ਹਾਂਜੀ। ਕਿੰਨੇ ਵਿਅਕਤੀ ਸੀ, ਕੁਛ ਪਤਾ ਚੱਲਾ?
ਇੱਕ ਗੱਡੀ ਚਾਰ ਪੰਜ ਬੰਦੇ ਸੀਗੇ।
ਹਾਂਜੀ।
ਗ- ਚਿ- ਅਹ ਗੱਡੀ ਦੇ ਵਿੱਚ ਸੀ ਚਾਰ ਪੰਜ ਬੰਦੇ ਸੀਗੇ, ਠੀਕ ਹੈ।
ਅੱਛਾ ਜੀ।
ਇੱਕ ਬੰਦਾ ਘੁੰਮਦਾ ਪਿਆ ਸੀਗਾ ਅਤੇ ਬਾਕੀ ਨੇ ਕੰਮ ਬਾਕੀ ਕੰਮ ਕਰਦੇ ਪਏ।
ਸਰ, ਆਪਣਾ ਕਿੰਨਾ ਕੁ ਲੋਸ ਹੋ ਗਿਆ?
ਲੋ ਸਾਡਾ ਕਾਫੀ ਹੋ ਗਿਆ, ਕਿਉਂਕਿ ਮੈਂ ਮੈਂ ਹੈਗਾ ਮੰਦਰ ਦਾ ਪ੍ਰਧਾਨ, ਉਹ ਮੇਰੇ ਕੋਲ ਕੈਸ਼ ਕਾਫੀ ਪਿਆ ਸੀਗਾ, ਢਾਈ ਤਿੰਨ ਲੱਖ ਰੁਪਇਆ।
ਹਾਂਜੀ। ਕਿੰਨਾ ਕੈਸ਼ ਸੀ? ਅੱਛਾ ਜੀ।
ਉਹ ਕਿਉਂਕਿ ਮੈਂ ਇੱਕ ਤਾਂ I I T R ਭਰਨੀ ਸੀਗੀ ਅੱਜ, ਅੱਜ ਪੈਸੇ ਜਮ੍ਹਾਂ ਕਰਾਉਣੇ ਇਨਕਮ ਟੈਕਸ ਦੇ, ਅਤੇ ਨੰਬਰ ਦੋ ਮੰਦਰ ਦੇ ਪ੍ਰਧਾਨ ਕਰਕੇ ਮੇਰੇ ਕੋਲ ਕੈਸ਼ ਭਾਣ ਭੂਣ ਪਰਚੀਆਂ ਪੁਰਚੀਆਂ ਬਹੁਤ ਪਈਆਂ ਸੀਗੀਆਂ।
ਅਤੇ ਹਾਂਜੀ। ਠੀਕ। ਅਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਹਲੇ ਦੇਖੇ ਨਹੀਂ ਹੈ, ਹਲੇ ਹੁਣ ਆਏ ਆ, ਦੇਖਦੇ ਕਿੱਦਾਂ ਹੁਣ।
ਅਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਸਰ?
ਆਪ ਰਾਤੀ ਪੁਲਿਸ ਆ ਗਈ ਸੀ, ਰਾਤੀ ਢ- ਤਿੰਨ ਢਾਈ ਕੁ ਵਜੇ ਪੁਲਿਸ ਵੀ ਆ ਗਈ ਸੀ, ਪੀ ਸੀ ਆਰ ਵੀ ਆ ਗਏ, ਸਾਰੇ ਆ ਗਏ।
ਹੂੰ।
ਦੇਖ ਕੇ ਹੁਣ ਕੀ ਕਰਨਾ, ਹੁਣ ਦੇਖ ਕੇ ਹੁਣ ਚੱਕਿਆ ਸਾਰਾ ਸਮਾਨ ਸਾਂਭਦੇ ਪਏ ਆ।
ਅਸੀਂ ਸਾਨੂੰ ਨਾ ਰਾਤੀ ਤਿੰਨ ਵਜੇ ਟੈਲੀਫੋਨ ਗਿਆ ਜੀ ਵੀ ਤੁਹਾਡੀ ਦੁਕਾਨ ਦੇ ਸ਼ਟਰ ਟੁੱਟ ਗਏ ਆ। ਅਸੀਂ ਉਸੇ ਟਾਈਮ ਹੀ ਆ ਗਏ। ਜਦੋਂ ਆ ਕੇ ਦੇਖਿਆ, ਸ਼ਟਰ ਖੁੱਲ੍ਹਾ ਸੀਗਾ ਜੀ, ਸਮਾਨ ਅੰਦਰੋਂ ਚੋਰੀ ਹੋਇਆ ਸੀਗਾ ਜੀ।
ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਸਮਾਨ ਸਾਡਾ ਪੱਚੀ ਤੀਹ ਹਜ਼ਾਰ ਰੁਪਏ ਦਾ ਹੋਣਾ ਜੀ। ਸਰ੍ਹੋਂ ਦਾ ਤੇਲ ਸੀਗਾ, ਕਾਜੂਆਂ ਦਾ ਪੀਪਾ ਸੀਗਾ ਜੀ ਇੱਕ,
ਸਰ
ਹਾਰਪਿਕ ਵਗੈਰਾ ਅਤੇ ਸਾਬਣ ਨੇ ਜੀ।
ਅਤੇ ਸਰ ਕੈਸ਼ ਵਗੈਰਾ ਵੀ ਲੈ ਗਏ?
ਕੈਸ਼ ਆਏ ਪੰਤਾਲੀ ਕੁ ਸੌ ਰੁਪਈਆ ਕੈਸ਼ ਸੀਗਾ, ਪੱਚੀ ਤਿੰਨ ਹਜ਼ਾਰ ਦੀ ਭਾਨ ਹੋਣੀ ਜੀ।
ਕੈਸ਼ ਕਿੰਨਾ ਸੀ? ਅਤੇ ਇੱਥੇ ਵਗੈਰਾ ਚੌਂਕੀਦਾਰ ਵਗੈਰਾ ਨਹੀਂ ਰੱਖਿਆ?
ਚੌਂਕੀਦਾਰ ਹੈਗਾ, ਚੌਂਕੀਦਾਰ ਕਹਿੰਦਾ ਜੀ ਮੈਂ ਦੇਖਿਆ, ਮੇਰੇ ਸੀਟੀਆਂ ਬਹੁਤ ਮਾਰੀਆਂ ਪਰ ਅੱਗੇ ਨਹੀਂ ਆ ਸਕਿਆ, ਡਰਦਾ ਕਹਿੰਦਾ ਮੈਂ।
ਕੁਛ ਪਤਾ ਚੱਲਿਆ ਕਿੰਨੇ ਕੁ ਲੋਕ ਉਹਨਾਂ ਨੇ ਮਤਲਬ ਕਿ ਹਮਲਾ ਕੀਤਾ ਇੱਥੇ ਆ ਕੇ ਆਪਣਾ ਜਿਹੜਾ ਤੋੜ ਭੰਨ ਕੀਤੀ ਆ?
ਦੇਖੋ ਉਹਦੇ ਕਹਿਣ 'ਤੇ ਕਹਿੰਦੇ ਚਾਰ ਚਾਰ ਜਾਣੇ, ਚਾਰ ਪੰਜ ਜਾਣੇ ਸੀਗੇ ਜੀ।
ਚਾਰ ਪੰਜ ਜਣੇ ਸ਼ਟਰ ਪੱਟ ਕੇ ਸ਼ਟਰ ਪੱਟ ਕੇ ਲੈ ਗਏ?
ਹਾਂਜੀ, ਗੱਡੀ 'ਚ ਆਏ ਸੀਗੇ। ਸ਼ਟਰ ਪੱਟਿਆ ਸੀਗਾ ਜੀ, ਸੈਂਟਰ ਲੋਕ ਤੋੜ ਦਿੱਤਾ, ਸ਼ੀਸ਼ੇ ਜਿਹੜੇ ਲੋਕ ਸੀਗੇ ਉਹ ਤੋੜ ਦਿੱਤੇ।
ਅਤੇ ਗੱਡੀ ਵਗੈਰਾ ਕਿਹੜੀ ਗੱਡੀ 'ਚ ਆਏ, ਕੁਛ ਪਤਾ ਚੱਲਾ?
ਇਹ ਨਹੀਂ ਕੁਛ ਪਤਾ ਜੀ, ਇੱਥੇ ਦੇਖਦੇ ਅਸੀਂ ਕਿਤੇ ਆਲੇ ਦੁਆਲੇ ਕੈਮਰੇ ਲੱਗੇ ਹੈਗੇ, ਸਭ ਤੋੜ ਦਿੱਤੇ।
ਕੋਈ ਕੈਮਰੇ ਲੱਗੇ ਹੋਏ ਆਪਣੇ ਸੀ ਸੀ ਟੀ ਕੈਮਰੇ 'ਚ ਆਏ?
ਹਾਂ, ਤੋੜ ਦਿੱਤੇ ਸਾਰੇ ਕੈਮਰੇ ਜੀ।
ਅੱਛਾ ਜੀ।
ਹਾਂ, ਕੈਮਰੇ ਵੀ ਭੰਨ ਦਿੱਤੇ ਸਾਰੇ ਜੀ।
ਅਤੇ ਇਸ ਮਾਮਲੇ ਨੂੰ ਸਰ ਜੀ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਕੀਤੀ ਸੀਗੀ ਜੀ, ਉਸੇ ਟਾਈਮ ਪੁਲਿਸ ਵਾਲੇ ਆ ਗਏ ਸੀਗੇ, ਉਹਨਾਂ ਨੇ ਫਿਰ ਸਾਡੇ ਕੋਲੋਂ ਜੋ ਵੀ ਪੁੱਛਿਆ ਸੀ ਦੱਸਿਆ ਸਾਰਾ ਕੁਛ ਜੀ। ਪਰ ਹੈ ਕੌਸ਼ਲ ਕਿਰਾਨਾ ਸਟੋਰ, ਆਪੋਜ਼ਿਟ ਜੇ ਸਿਟੀ ਮਿਲ phagwara, ਤਿੰਨ ਦੁਕਾਨਾਂ 'ਤੇ ਜੀ।
ਕਿਸ ਨਾਂ ਦੇ ਉੱਪਰ ਦੁਕਾਨ ਆ, ਕਿਸ ਰੋਡ 'ਤੇ ਆ? ਟੋਟਲ ਕਿੰਨੀਆਂ ਦੁਕਾਨਾਂ ਦੀ ਚੋਰੀ ਹੋਈ ਇੱਥੇ?
ਮਾਮਲਾ ਜੀ ਬਸ ਕੱਲ ਕਰ ਗਏ ਕੰਮ।
ਹਾਂਜੀ, ਕਿੰਨਾ ਕੁ ਲੋਸ ਹੋ ਗਿਆ ਆਪਣਾ?
ਲੋਸ ਤਕਰੀਬਨ ਵੀਹ ਦੇ ਕੋਲ, ਪੰਦਰਾਂ ਤੋਂ ਵੀਹ ਦੇ ਕੋਲ ਹੋ ਹੀ ਗਿਆ ਜੀ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਚੋਰੀ ਹੋਈ ਦੁਕਾਨ 'ਤੇ?
ਇੱਥੇ ਪਿੱਛੇ ਮੁੰਡਾ ਰਹਿੰਦਾ ਜੀ, ਉਹ ਰਾਤੀ ਢਾਈ ਪੌਣੇ ਤਿੰਨ ਕੁ ਵਜੇ ਬਾਥਰੂਮ ਕਰਨ ਲਈ ਆਇਆ ਬਾਹਰ ਤੇ ਉਹਨੇ ਮੈਨੂੰ ਫੋਨ ਕੀਤਾ ਵੀ ਕਹਿੰਦਾ ਭਾਜੀ ਵੀ ਤੁਹਾਡਾ ਸ਼ਟਰ ਦਾ ਚੱਕਿਆ ਗਿਆ।
ਹਾਂਜੀ।
ਮੈਂ ਉਸੇ ਵੇਲੇ ਆਇਆ ਤੇ ਦੇਖਿਆ ਤੇ ਵੀ ਹੋਇਆ ਪਿਆ ਸੀ ਕੰਮ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ? ਕੈਮਰਿਆਂ ਦੇ ਵਿੱਚ ਆਏ ਕੋਈ ਬੰਦੇ ਜਿਹਨਾਂ ਨੇ?
ਕੈਮਰੇ ਭਾਜੀ ਬਾਹਰ ਜਿਹੜੇ ਸੀ ਉਹਨਾਂ ਦੀਆਂ ਤਾਰਾਂ ਤੋੜ ਗਏ।
ਹਾਂਜੀ।
ਮੇਰਾ ਜਿਹੜਾ ਕੈਮਰਾ ਲੱਗਿਆ ਹੋਇਆ ਸੀ, ਕੈਮਰਾ ਹੀ ਮੇਰਾ ਪੱਟ ਕੇ ਲੈ ਗਏ।
ਕੋਈ ਡੀ ਵੀ ਆਰ ਵੀ ਲੈ ਗਏ ਤੁਹਾਡਾ?
ਮੇਰਾ ਉਹ ਸੀਗਾ ਮੈਮਰੀ ਕਾਰਡ ਵਾਲਾ ਸੀ ਕੈਮਰਾ।
ਠੀਕ ਹੈ ਜੀ।
ਹੂੰ।
ਅਤੇ ਕਿੰਨੀਆਂ ਦੁਕਾਨਾਂ 'ਤੇ ਚੋਰੀ ਹੋਈ ਇੱਥੇ?
ਤਿੰਨ ਦੁਕਾਨਾਂ ਦੇ ਹੋਏ ਜੀ, ਮੇਰੇ ਨਾਲ ਕੌਸ਼ਲ ਕਰਿਆਨਾ ਸਟੋਰ ਆ ਉਹਨਾਂ ਦੇ ਤੇ ਇੱਧਰ ਨਾਲ ਦੀ ਸਾਈਡ ਤੇ ਰਾਜ ਮੈਡੀਕੋ ਆ ਉਹਨਾਂ ਦੇ।
ਅਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਉਸੇ ਵੇਲੇ ਕੀਤੀ ਸੀ ਜੀ। ਪੀ ਸੀ ਆਰ ਵਾਲੇ ਦੋ ਸਾਹਿਬ ਆਏ ਸੀਗੇ ਤੇ ਫਿਰ ਉਸ ਤੋਂ ਬਾਅਦ ਸਾਡੇ ਚੌਂਕੀ ਤੋਂ ਵੀ ਇੱਥੋਂ ਦੀ ਆਏ ਸੀਗੇ ਸਾਹਿਬ।
ਦੁਕਾਨਾਂ
ਅਤੇ ਰਾਤੀ ਨਾ ਪੀਸੇ ਵਾਲੇ ਬੰਦੇ ਆਏ ਸੀ, ਉਹਨਾਂ ਮੈਨੂੰ ਤਿੰਨ ਕੁ ਵਜੇ ਨਾਲ ਫੋਨ ਕੀਤਾ, ਕਹਿੰਦੇ ਦੋ ਤਿੰਨ ਸ਼ਟਰ ਟੁੱਟ ਗਿਆ। ਦੇਖੇ ਤਾਂ ਦੋ ਮੈਡੀਕਲ ਸਟੋਰ ਸੀਗੇ ਅਤੇ ਇੱਕ ਕਰਿਆਨੇ ਸਟੋਰ ਸੀਗਾ ਜੀ।
ਸਰ, ਕਿਸ ਰੋਡ ਦੇ ਉੱਪਰ ਇਹ ਦੁਕਾਨਾਂ?
ਆਹ ਇੰਡਸਟਰੀ ਏਰੀਏ 'ਚ।
ਹਾਂਜੀ।
ਹਾਂਜੀ।
ਅਤੇ ਲੋਸ ਵਗੈਰਾ ਕਿੰਨਾ ਕੁ ਹੋ ਗਿਆ ਇਹਨਾਂ ਦਾ, ਕੁਛ ਪਤਾ ਦੁਕਾਨਾਂ ਦਾ?
Loss sir Taneja medical store ਦਾ ਉਹ ਕਹਿੰਦਾ ਪ- ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਅਤੇ ਕਰਿਆਨੇ ਸਕੂ ਸਟੋਰ ਵਾਲੇ ਵੀ ਉਹ ਵੀ ਛੇ ਕੁ ਹਜ਼ਾਰ ਰੁਪਈਆ ਕ- ਕੈਸ਼ ਸੀ ਕਹਿੰਦਾ, ਅਤੇ ਬਾਕੀ ਕੋਈ ਕਾਜੂ ਕੂਜੂ, ਸਾਬਣ, ਤੇਲ ਉਹ ਲੈ ਗਏ ਜੀ। ਅਤੇ ਰਾਜ ਮੈਡੀਕਲ ਵਾਲਾ ਕਹਿੰਦਾ ਮੇਰਾ ਵੀ ਕ- ਕ- ਕਾਫੀ ਨੁਕਸਾਨ ਹੋਇਆ, ਅਜੇ ਕਲੀਅਰ ਨਹੀਂ ਕੀਤਾ ਵੀ ਕਿੰਨਾ ਹੋਇਆ। ਉਹ ਕਹਿੰਦਾ ਮੈਂ ਦੇਖ ਕੇ ਅਤੇ ਦੱਸ ਦੇਣਾ ਦੇਖ ਕੇ ਕਹਿੰਦਾ ਮੈਂ।
ਅਤੇ ਕੋਈ ਸੀ ਸੀ ਟੀ ਕੈਮਰੇ ਨਹੀਂ ਲੱਗੇ ਸਰ ਇਹਨਾਂ ਦੇ?
ਸੀ ਸੀ ਟੀ ਵੀ ਹੈਗੇ ਸ- ਕੈਮਰੇ ਹੈਗੇ ਆ ਅਤੇ ਆ ਹਾਂ ਸਰ, ਵੈਸੇ ਉਹ ਵੀ ਦੇਖ ਰਹੇ ਨੇ, ਅਸੀਂ ਵੀ ਦੇਖ ਰਹੇ ਹਾਂ।
ਕੈਮਰਿਆਂ ਦੀ ਭਾਲ ਵਗੈਰਾ ਕੀਤੀ?
ਜਦੋਂ ਨੰਬਰ ਹੀ ਆ ਜਾਏ ਗੱਡੀ ਦਾ ਫਿਰ ਵੀ ਅਸੀਂ ਟਰੇਸ ਕਰ ਲੈਣੇ, ਨੰਬਰ ਜੇ ਆ ਗਿਆ ਤੇ।
ਕੁਛ ਪਤਾ ਨਹੀਂ ਲੱਗਾ ਜੀ ਕਿੰਨੇ ਲੋਕਾਂ ਨੇ ਮਤਲਬ ਕਿ ਤੋੜ ਭੰਨ ਕੀਤੀ ਹੈਗੀ?
ਨਹੀਂ ਸਰ, ਗੱਡੀ ਕਹਿੰਦੇ ਆਈ ਸੀ, ਵਾਈਟ ਰੰਗ ਦੀ ਸੀ ਗੱਡੀ ਆਈ ਕੋਈ, ਅਤੇ ਉਹ ਉਹ ਕਹਿੰਦਾ ਉਹ 'ਚ ਆਏ ਸੀਗਾ ਕੋਈ। ਚੌਂਕੀਦਾਰ ਸੀਗਾ, ਪਰ ਚੌਂਕੀਦਾਰ ਨੇ ਰੌਲਾ ਨਹੀਂ ਪਾਇਆ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ, ਕੁਛ ਪਤਾ ਚੱਲਿਆ ਜੀ?
ਇਹ ਅਤੇ ਸਰ ਮੈਂ ਤਾਂ ਤਿੰਨ ਕੁ ਵਜੇ ਨਾਲ ਗਿਆ ਸੀਗਾ ਮੈਂ ਤਾਂ ਜੀ, ਤੋਂ ਪਹਿਲਾਂ ਕੰਮ ਹੋ ਚੁੱਕਾ ਸੀਗਾ।